ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਸਰਕਾਰ ਨੇ ਕੈਬਨਿਟ ਮੀਟਿੰਗ ਦੇ ਵਿੱਚ ਫੈਸਲਾ ਲਿਆ ਸੀ, ਜਿਸ ਵਿੱਚ ਦੱਸਿਆ ਗਿਆ ਸੀ ਕਿ ਰੰਗਲਾ ਪੰਜਾਬ ਸੁਸਾਇਟੀ ਬਣਾਈ ਜਾਵੇਗੀ, ਜਿਸ ਤਹਿਤ ਇਹ ਸੁਸਾਇਟੀ ਬਣਾਈ ਗਈ ਹੈ, ਜਿਸ ਵਿੱਚ ਉਹ ਲੋਕ ਸ਼ਾਮਲ ਹਨ ਜਿਨ੍ਹਾਂ ਨੇ ਵਿਦੇਸ਼ਾਂ ਦੇ ਵਿੱਚ ਨਾਮ ਕਮਾਇਆ ਹੈ ਤੇ ਉੱਚੇ ਅਹੁਦੇ ਹਾਸਲ ਕੀਤੇ ਹਨ। ਉਹ ਪੰਜਾਬ ਵਿੱਚ ਆਪਣਾ ਯੋਗਦਾਨ ਪਾਉਣੇ ਚਾਹੁੰਦੇ ਹਨ ਅਤੇ ਸੂਬੇ ਦੀ ਵਿੱਤੀ ਮਦਦ ਵੀ ਕਰਨਾ ਚਾਹੁੰਦੇ ਹਨ, ਤਾਂ ਜੋ ਉਹ ਆਪਣਾ ਅਤੇ ਆਪਣੇ ਬਜ਼ੁਰਗਾਂ ਦਾ ਨਾਮ ਰੌਸ਼ਨ ਕਰ ਸਕਣ, ਜਿਸ ਕਾਰਨ ਰੰਗਲਾ ਪੰਜਾਬ ਸੁਸਾਇਟੀ ਬਣਾਈ ਗਈ ਹੈ। ਦੇਸ਼ ਵਿਦੇਸ਼ ਤੋਂ ਐਨਆਰਆਈ ਅਤੇ ਉਦਯੋਗਪਤੀ ਇਸ ਵਿੱਚ ਦਾਨ ਕਰ ਸਕਣਗੇ। ਸੁਸਾਇਟੀ ਵਿੱਚ ਪੂਰੀ ਪਾਰਦਰਸ਼ਤਾ ਬਣਾ ਕੇ ਰੱਖੀ ਜਾਵੇਗੀ, ਜਵਾਬਦੇਹੀ ਵੀ ਤੈਅ ਕੀਤੀ ਜਾਵੇਗੀ। ਆਪਦਾ ਜਾਂ ਸੰਕਟ ਦੇ ਸਮੇਂ ਵੀ ਰੰਗਲਾ ਪੰਜਾਬ ਫੰਡ ਜਨਤਾ ਦੀ ਮਦਦ ਕਰੇਗਾ। ਸੀਐਸਆਰ ਫੰਡ ਅਤੇ ਵਿਦੇਸ਼ੀ ਯੋਗਦਾਨ ਨੂੰ ਕਾਨੂੰਨੀ ਅਤੇ ਪਾਰਦਰਸ਼ੀ ਪਲੇਟਫਾਰਮ ਮਿਲੇਗਾ। ਉਹਨਾਂ ਨੇ ਕਿਹਾ ਕਿ ਐਨਆਰਆਈ ਵੱਧ ਚੜ੍ਹ ਕੇ ਇਸ ਦੇ ਵਿੱਚ ਯੋਗਦਾਨ ਪਾਉਣ। ਆਪ ਸਰਕਾਰ ਸ਼ੁਰੂ ਕਰੇਗੀ ਇਤਿਹਾਸਿਕ ਰੰਗਲਾ ਪੰਜਾਬ ਸੁਸਾਇਟੀ, ਜੋ ਜਨਤਾ ਦੀ ਭਾਈਵਾਲੀ ਨਾਲ ਵਿਕਾਸ ਹੋਵੇਗਾ। ਸਿਹਤ, ਸੜਕ, ਪਾਣੀ, ਸਿੱਖਿਆ, ਸਟਾਰਟਅਪ ਅਤੇ ਰਿਸਰਚ ਵਿੱਚ ਸਿੱਧਾ ਨਿਵੇਸ਼ ਹੋਵੇਗਾ। ਇਸ ਸੁਸਾਇਟੀ ਵਿੱਚ ਜੋ ਵੀ ਯੋਗਦਾਨ ਪਾਉਣਗੇ, ਉਹਨਾਂ ਨੂੰ ਅਸੀਂ ਭਰੋਸਾ ਦਿੰਦੇ ਹਾਂ ਕਿ ਇਸ ਵਿੱਚ ਪਾਰਦਰਸ਼ਤਾ ਬਣਾ ਕੇ ਰੱਖੀ ਜਾਵੇਗੀ।